ਕਰ ਰਿਹਾ ਹਾਂ ਇੰਤਜ਼ਾਰ, ਕਰ ਰਿਹਾ ਹਾਂ ਇੰਤਜ਼ਾਰ ਮੈਂ ਅੱਜ ਵੀ ਉਸ ਦੇ ਫੋਨ ਦਾ। ਤੇ ਆਖਰੀ ਜਦ ਮੁਲਾਕਾਤ ਸੀ, ਮਹੀਨਾ ਸੀ ਉਹ ਸਾਉਣ ਦਾ। ਬੂੰਦਾ ਬਾਂਦੀ ਹੋ ਰਹੀ ਸੀ ਤੇ ਕੜ ਕੜ ਬੱਦਲੀ ਕਰਦੀ ਸੀ। ਬੂੰਦਾ ਬਾਂਦੀ ਹੋ ਰਹੀ ਸੀ, ਕੜ ਕੜ ਬੱਦਲੀ ਕਰਦੀ ਸੀ। ਵੱਖਰਾ ਜਿਹਾ ਅੰਦਾਜ਼ ਸੀ ਉਹਦੇ ਰੁੱਸਣ ਅਤੇ ਮਨਾਉਣ ਦਾ। ਕਰ ਰਿਹਾ ਹਾਂ ਇੰਤਜ਼ਾਰ ਮੈਂ ਅੱਜ ਵੀ ਉਸ ਦੇ ਫੋਨ ਦਾ। ਦਿਨ ਤੋਂ ਮਹੀਨੇ, ਮਹੀਨੇ ਤੋਂ ਸਾਲ, ਔਖੇ ਬੜੇ ਗੁਜ਼ਾਰੇ।
ਕਿਆ ਬਾਤ ਹੈ।
ਕੱਲਾ ਹੀ ਰਿਹਾ ਪਾਉਂਦਾ ਬਾਤਾਂ, ਨਾ ਕਿਸੇ ਭਰੇ ਹੰਗਾਰੇ। ਜਿੱਥੇ ਆਖਰੀ ਪਲ ਗੁਜ਼ਾਰੇ, ਨਜ਼ਾਰਾ ਉੱਥੇ ਜਿਉਣ ਦਾ। ਤੇ ਕਰ ਰਿਹਾ ਹਾਂ ਇੰਤਜ਼ਾਰ ਮੈਂ ਅੱਜ ਵੀ ਉਸ ਦੇ ਫੋਨ ਦਾ। ਆਖਰੀ ਜਦ ਮੁਲਾਕਾਤ ਸੀ, ਮਹੀਨਾ ਸੀ ਉਹ ਸਾਉਣ ਦਾ। ਕਿਸ ਦੇਸ਼ ਕਿਸ ਦਿਸ਼ਾ ਨੂੰ ਤੁਰ ਗਈ, ਨਾ ਕੋਈ ਸਰਨਾਮਾ ਏ।
ਕਿਆ ਬਾਤ ਹੈ।
ਕਿਸ ਦੇਸ਼ ਕਿਸ ਦਿਸ਼ਾ ਨੂੰ ਤੁਰ ਗਈ, ਨਾ ਕੋਈ ਸਰਨਾਮਾ ਏ। ਬੱਦਲ ਭਰੇ ਅਸਮਾਨ ਵਿੱਚ ਤਾਰਾ ਮੀਂਦਾਂ ਦਾ ਟਾਵਾਂ ਟਾਵਾਂ ਏ। ਬਿਟਕਾਂ ਲੈਂਦਾ ਕੰਨਾਂ 'ਚ ਵੱਜਦਾ, ਬਿਟਕਾਂ ਲੈਂਦਾ ਕੰਨਾਂ 'ਚ ਵੱਜਦਾ, ਸੰਗੀਤ ਉਹਦੀ ਰਿੰਗਟੋਨ ਦਾ।
ਆਹਾ।
ਤੇ ਆਖਰੀ ਜਦ ਮੁਲਾਕਾਤ ਸੀ, ਮਹੀਨਾ ਸੀ ਉਹ ਸਾਉਣ ਦਾ। ਲਾਰੇ ਨਾਲੋਂ ਜਵਾਬ ਸੀ ਚੰਗਾ, ਅੱਜ ਸੋਚਦਾ ਤੇ ਵਿਚਾਰਦਾ ਹਾਂ। ਲਾਰੇ ਨਾਲੋਂ ਜਵਾਬ ਸੀ ਚੰਗਾ, ਅੱਜ ਸੋਚਦਾ ਅਤੇ ਵਿਚਾਰਦਾ ਹਾਂ। ਨਾ ਚਾਹੁੰਦਿਆਂ ਹੋਇਆਂ ਵੀ ਗੇੜੇ ਉਸੇ ਥਾਂ ਤੇ ਮਾਰਦਾ ਹਾਂ।
ਕਿਆ ਬਾਤ ਹੈ।
ਜਿੱਥੇ ਦੀਵਾਨੇ ਨੂੰ ਲਾ ਗਈ ਸੀ ਉਹ ਲਾਰਾ ਮੁੜ ਕੇ ਆਉਣ ਦਾ। ਤੇ ਕਰ ਰਿਹਾ ਹਾਂ ਇੰਤਜ਼ਾਰ ਮੈਂ ਅੱਜ ਵੀ ਉਸ ਦੇ ਫੋਨ ਦਾ। ਆਖਰੀ ਜਦ ਮੁਲਾਕਾਤ ਸੀ,
ਮਹੀਨਾ ਸੀ ਉਹ ਸਾਉਣ ਦਾ, ਮਹੀਨਾ ਸੀ ਉਹ ਸਾਉਣ ਦਾ। ਕਿਆ ਬਾਤ, ਬਹੁਤ ਖੂਬਸੂਰਤ Diwana ਜੀ।